ਮੇਰੀ ਮਿੰਨੀ ਕਹਾਣੀ ਦੁੱਖ। ਜਿਸ ਕਤੂਰੇ ਦੀਆਂ ਅੱਖਾਂ ਹਾਲੇ ਖੁੱਲ੍ਹੀਆਂ ਹੀ ਸਨ ਅਤੇ ਤੁਰਨਾ ਵੀ ਮਸਾਂ ਹੀ ਆਇਆ ਸੀ, ਅਚਾਨਕ ਸੜਕ ਕਿਨਾਰੇ ਪਈਆਂ ਲੱਕੜਾਂ ਵਿੱਚੋਂ ਨਿਕਲ ਕੇ ਮੋਟਰਸਾਈਕਲ ਦੇ ਟਾਇਰ ਥੱਲੇ ਆ ਗਿਆ। ਟਾਇਰ ਚੜ੍ਹਦਿਆਂ ਹੀ ਉਸਨੇ ਬੜੀ ਡਰਾਉਣੀ ਆਵਾਜ਼ ਕੱਢੀ ਅਤੇ ਉਸ ਦੀ ਜੀਭ ਬਾਹਰ ਆ ਗਈ। ਜਿੰਨੇ ਨੂੰ ਮੈਂ ਮੋਟਰਸਾਈਕਲ ਰੋਕ ਕੇ ਉਸ ਵੱਲ ਹੋਇਆ, ਕੋਈ ਕੋਈ ਸਾਹ ਬਾਕੀ ਸੀ। ਉਸ ਦੀ ਮਾਂ, ਜੋ ਥੋੜ੍ਹੀ ਦੂਰ ਖੜ੍ਹੀ ਸੀ, ਭੱਜੀ ਆਈ ਅਤੇ ਉਸ ਨੂੰ ਸੁੰਘਦੀ ਹੋਈ ਮੇਰੇ ਤੇ ਭੌਂਕਣ ਲੱਗੀ। ਭਾਵੇਂ ਪਸ਼ੂ ਸੀ, ਪਰ ਔਲਾਦ ਦਾ ਦਰਦ ਕਿਸ ਨੂੰ ਨਹੀਂ ਹੁੰਦਾ। ਕਿਸੇ ਹੋਰ ਚੀਜ਼ ਦੇ ਚੜ੍ਹਨ ਨਾਲ ਉਸ ਦੀ ਮਿੱਝ ਨਿਕਲਣ ਦੇ ਡਰੋਂ ਮੈਂ ਉਸ ਨੂੰ ਚੱਕ ਕੇ ਸੜਕ ਕਿਨਾਰੇ ਘਾਹ ਤੇ ਪਾਉਣਾ ਚਾਹੁੰਦਾ ਸੀ ਕਿ ਉਹ ਮੈਨੂੰ ਟੁੱਟ ਕੇ ਪੈ ਗਈ। ਮੈਂ ਪਰਾਂ ਪਿਆ ਗਲਾ ਚੁੱਕ ਕੇ ਉਸ ਨੂੰ ਭਜਾਇਆ ਅਤੇ ਕਤੂਰੇ ਨੂੰ ਚੱਕ ਕੇ ਘਾਹ ਉੱਤੇ ਰੱਖ ਦਿੱਤਾ। ਇਸ ਅਣਜਾਣੇ ਵਿੱਚ ਹੋਏ ਪਾਪ ਨੇ ਮੇਰੇ ਅੰਦਰ ਦਰਦ ਭਰ ਦਿੱਤਾ ਅਤੇ ਮੈਂ ਮੋਟਰਸਾਈਕਲ ਲੈ ਕੇ ਘਰ ਨੂੰ ਤੁਰ ਗਿਆ। ਥੋੜ੍ਹੀ ਦੂਰ ਤੱਕ ਉਸ ਦੀ ਮਾਂ ਮੇਰੇ ਮਗਰ ਵੀ ਭੱਜੀ ਅਤੇ ਭੌਂਕ ਫਿਰ ਭੌਂਕਦੀ ਭੌਂਕਦੀ ਮੁੜ ਗਈ। ਰਾਤੀਂ ਮੈਂ ਇਸ ਘਟਨਾ ਨਾਲ ਦੇਰ ਤੱਕ ਘੁਲਦਾ ਰਿਹਾ। ਸੋਚਿਆ, ਪੁੱਤਰ ਦੇ ਵਿਯੋਗ ਵਿੱਚ ਮਾਵਾਂ ਕਈ ਕਈ ਦਿਨ ਰੋਟੀ ਨਹੀਂ ਖਾਂਦੀਆਂ, ਇਹ ਵਿਚਾਰੀ ਪਤਾ ਨਹੀਂ ਕਿੰਨੇ ਦਿਨ ਨਹੀਂ ਖਾਵੇਗੀ। ਜੇ ਰੋਟੀ ਨਾ ਖਾਵੇਗੀ ਤਾਂ ਦੂਜੇ ਬੱਚਿਆਂ ਨੂੰ ਦੁੱਧ ਕਿੱਥੋਂ ਪਿਆਵੇਗੀ? ਸਵੇਰੇ ਕੰਮ ਤੇ ਜਾਣ ਲੱਗਾ ਤਾਂ ਬਿਸਕੁਟਾਂ ਦੇ ਦੋ ਪੈਕਟ ਲੈ ਕੇ ਮੈਂ ਉਸ ਜਗ੍ਹਾ ਪਹੁੰਚ ਗਿਆ ਜਿੱਥੇ ਕੱਲ੍ਹ ਵਾਲੀ ਘਟਨਾ ਵਾਪਰੀ ਸੀ। ਉਹ ਹਾਲੇ ਵੀ ਲੱਕੜਾਂ ਕੋਲ ਖੜ੍ਹੀ ਉੱਪਰ ਵੱਲ ਮੂੰਹ ਕਰਕੇ ਭੌਂਕ ਰਹੀ ਸੀ। ਉਸਨੇ ਮੇਰੇ ਵੱਲ ਵੇਖਿਆ ਤੇ ਫਿਰ ਭੌਂਕਣ ਲੱਗੀ। ਸ਼ਾਇਦ ਰਾਤ ਵੀ ਰਾਤ ਵੀ ਉਸਨੇ ਵਿਲਕਦਿਆਂ ਹੀ ਕੱਢੀ ਹੋਵੇਗੀ। ਮੈਂ ਮੋਟਰਸਾਈਕਲ ਤੋਂ ਉਤਰ ਕੇ ਉਸ ਵੱਲ ਹੋਇਆ। ਮੈਂ ਡਰ ਵੀ ਰਿਹਾ ਸਾਂ, ਕਿਉਂਕਿ ਕੁੱਤੇ ਛੇਤੀ ਪਛਾਣ ਨਹੀਂ ਭੁੱਲਦੇ। ਨਾਲੇ ਫਿਰ ਮੈਂ ਤਾਂ ਉਸਦੇ ਪੁੱਤਰ ਦਾ ਕਾਤਲ ਸਾਂ, ਨਾ ਜਾਣੀਏ ਮੈਨੂੰ ਵੱਢ ਲਵੇ। ਮੈਂ ਬਿਸਕੁਟਾਂ ਦਾ ਪੈਕਟ ਖੋਲ੍ਹ ਕੇ ਉਸ ਵੱਲ ਸੁੱਟਣਾ ਚਾਹਿਆ, ਪਰ ਪਰ ਮੈਨੂੰ ਇਸ ਤਰ੍ਹਾਂ ਦੂਰੋਂ ਸੁੱਟਣਾ ਚੰਗਾ ਨਾ ਲੱਗਿਆ ਅਤੇ ਮੈਂ ਹੋਰ ਨੇੜੇ ਹੋ ਆਰਾਮ ਨਾਲ ਬਿਸਕੁਟ ਉਸ ਅੱਗੇ ਰੱਖੇ। ਉਹ ਭੌਂਕਣਾ ਛੱਡ ਬਿਸਕੁਟਾਂ 'ਤੇ ਟੁੱਟ ਪਈ ਅਤੇ ਥੋੜ੍ਹੇ ਚਿਰ ਵਿੱਚ ਹੀ ਸਾਰੇ ਬਿਸਕੁਟ ਖਾ ਗਈ। ਮੈਂ ਦੂਸਰਾ ਪੈਕਟ ਖੋਲ੍ਹਿਆ ਅਤੇ ਉਹ ਵੀ ਪਾ ਦਿੱਤਾ। ਕੁਝ ਸਮੇਂ ਵਿੱਚ ਹੀ ਉਸਨੇ ਉਹ ਵੀ ਖਤਮ ਕਰ ਦਿੱਤਾ। ਮੈਨੂੰ ਉਸਦਾ ਇਸ ਤਰ੍ਹਾਂ ਬਿਸਕੁਟਾਂ 'ਤੇ ਟੁੱਟ ਕੇ ਪੈ ਜਾਣਾ ਬੜਾ ਅਜੀਬ ਲੱਗਾ, ਪਰ ਸੋਚਿਆ ਨਹੀਂ, ਦੂਸਰੇ ਬੱਚਿਆਂ ਵਾਸਤੇ ਉਸਦਾ ਜਿਉਣਾ ਜ਼ਰੂਰੀ ਸੀ ਅਤੇ ਜਿਉਣ ਲਈ ਖਾਣਾ ਜ਼ਰੂਰੀ। ਸੋਚ ਰਿਹਾ ਸਾਂ ਕਿ ਇਹ ਭੁੱਖ ਵੀ ਕੈਸੀ ਚੀਜ਼ ਹੈ ਜੋ ਵੱਡੇ ਵੱਡੇ ਦਰਦ ਭੁਲਾ ਦਿੰਦੀ ਏ। ਪੁੱਤ ਦੇ ਦੁੱਖ 'ਤੇ ਭੁੱਖ ਦਾ ਦੁੱਖ ਭਾਰੀ ਪੈ ਗਿਆ। ਕੱਲ੍ਹ ਵਾਲੇ ਦੁੱਖ ਨਾਲ ਹੁਣ ਮੈਨੂੰ ਇਹ ਦੁੱਖ ਵੀ ਵੱਢ ਵੱਢ ਖਾਣ ਲੱਗਾ। ਮੈਂ ਦੋਹਰਾ ਦੁੱਖ ਲੈ ਉੱਥੋਂ ਚੱਲ ਪਿਆ। ਮੈਨੂੰ ਲੱਗਿਆ ਜਿਵੇਂ ਮੇਰੇ ਕੰਨਾਂ ਵਿੱਚ ਬੋਲ ਗੂੰਜ ਰਹੇ ਹੋਣ।
ਜੇ ਢਿੱਡ ਨਾ ਹੋਵੇ, ਕੋਈ ਨਾ ਰੋਵੇ, ਇਹ ਮਸਲਾ ਸਾਰਾ ਰੋਟੀ ਦਾ।